ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਬਾਣੀ ਪੜਨ ਵਾਲਿਆਂ ਨੂੰ ਹਰ ਰੋਜ਼ ਅਜਿਹੇ ਕਿਹੜੇ ਚਾਰ ਕੰਮ ਹੋਰ ਕਰਨੇ ਚਾਹੀਦੇ ਹਨ ਕਿ ਜਿਸ ਦੇ ਕਾਰਨ ਸਾਡਾ ਕੋਈ ਵੀ ਕੰਮ ਨਹੀਂ ਅੜੇਗਾ, ਕਿਸੇ ਵੀ ਕੰਮ ਦੇ ਵਿੱਚ ਅੜਚਣ ਨਹੀਂ ਪਵੇਗੀ, ਸਾਰੇ ਕੰਮ ਨੇਪਰੇ ਚੜ੍ਹਨਗੇ। ਇਹ ਚਾਰ ਕੰਮ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਮੈਂ ਆਪਣੇ ਕੋਲੋਂ ਨਹੀਂ ਦੱਸਣ ਜਾ ਰਹੀ। ਇਹ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਅਤੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਦੱਸੇ ਗਏ ਹਨ। ਤੇ ਮੈਂ ਪੱਕੇ ਦਾਅਵੇ ਦੇ ਨਾਲ ਕਹਿੰਦੀ ਹਾਂ ਸਾਧ ਸੰਗਤ ਜੀ, ਜੇ ਆਪਾਂ ਇਹਨਾਂ ਚਾਰ ਕੰਮਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਿਆ, ਇੱਕ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਵਾਂ ਦੇ ਹੱਲ ਹੋ ਜਾਣਗੇ, ਸਾਡੇ ਕਿਸੇ ਵੀ ਕੰਮ ਦੇ ਵਿੱਚ ਕੋਈ ਵੀ ਅੜਚਨ ਨਹੀਂ ਪਵੇਗੀ, ਸਾਡੀ ਜ਼ਿੰਦਗੀ ਦੇ ਵਿੱਚੋਂ ਨਿਰਾਸ਼ਾ ਖਤਮ ਹੋ ਜਾਵੇਗੀ। ਤੇ ਇਸ ਦੇ ਲਈ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਤੇ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਵਿੱਚੋਂ ਬਹੁਤੇ ਮਨੁੱਖ ਅਜਿਹੇ ਹਨ ਜੋ ਰੋਜ਼ਾਨਾ ਹੀ ਬਾਣੀ ਪੜ੍ਹਦੇ ਹਨ, ਪਰ ਅਜੇ ਤੱਕ ਆਪਣਾ ਜੀਵਨ ਪੱਧਰ ਓਨਾ ਉੱਚਾ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਆਪਾਂ ਅੱਜ ਵੀ ਗੱਲ-ਗੱਲ ਉੱਤੇ ਗੁੱਸੇ ਦੇ ਵਿੱਚ ਆ ਜਾਂਦੇ ਹਾਂ, ਸਾਡੇ ਕੰਮਾਂ ਦੇ ਵਿੱਚ ਅੜਚਣਾਂ ਪੈਂਦੀਆਂ ਨੇ, ਸਾਡੇ ਕੋਈ ਵੀ ਕਾਰਜ ਸਿਰੇ ਨਹੀਂ ਚੜ੍ਹਦੇ, ਜਿਸ ਕਾਰਨ ਅਸੀਂ ਨਿਰਾਸ਼ਾ ਦੇ ਵਿੱਚ ਘਿਰ ਜਾਂਦੇ ਹਾਂ। ਤਾਂ ਉਸ ਦਾ ਹੱਲ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੇ ਦੱਸਿਆ ਹੋਇਆ ਹੈ। ਪਾਤਸ਼ਾਹ ਜਦੋਂ ਅੰਮ੍ਰਿਤਸਰ ਵਿਖੇ ਆਏ ਤਾਂ ਉੱਥੇ ਆ ਕੇ ਪਾਤਸ਼ਾਹ ਨੇ ਮਰਿਆਦਾ ਦੇ ਵਿੱਚ ਇੱਕ ਵਾਅਦਾ ਕੀਤਾ। ਪਾਤਸ਼ਾਹ ਕਹਿੰਦੇ ਕਿ ਭਾਈ, ਜੋ ਵੀ ਆਪਣੇ ਆਪ ਨੂੰ ਗੁਰਸਿੱਖ ਅਖਵਾਉਂਦਾ ਹੈ, ਜੋ ਬਾਣੀ ਪੜ੍ਹਦਾ ਹੈ, ਉਹ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਕੁਝ ਚਿਰ ਆਪਣੇ ਬਿਸਤਰ ਦੇ ਉੱਪਰ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪੇ, ਉਸ ਤੋਂ ਬਾਅਦ ਇਸ਼ਨਾਨ ਕਰੇ ਅਤੇ ਕਹਿੰਦੇ ਇਸ਼ਨਾਨ ਕਰਨ ਤੋਂ ਬਾਅਦ ਉਹ ਧੁਰ ਕੀ ਬਾਣੀ ਗਾਵੇ, ਭਾਵ ਕਿ ਆਪਣਾ ਜੋ ਵੀ ਨਿਤਨੇਮ ਹੈ ਉਹ ਕਰੇ, ਚਾਹੇ ਕਿਸੇ ਸ਼ਬਦ ਦਾ ਜਾਪ ਕਰਦਾ ਹੈ, ਚਾਹੇ ਵਾਹਿਗੁਰੂ ਜੀ ਦਾ ਸਿਮਰਨ ਜਾਂ ਕਿਸੇ ਬਾਣੀ ਦਾ ਜਾਪ, ਕਿ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੰਦਗੀ ਸਿਫਤ ਸਲਾਹ ਕਰੇ। ਤੇ ਉਸ ਤੋਂ ਬਾਅਦ ਤੁਰਦਿਆਂ ਫਿਰਦਿਆਂ ਆਪਣੇ ਦੁਨਿਆਵੀ ਕੰਮਕਾਰ ਕਰਦਿਆਂ ਵੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਦਾ ਰਵੇ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੇ। ਤੇ ਪਾਤਸ਼ਾਹ ਕਹਿੰਦੇ ਜੋ ਵੀ ਗੁਰੂ ਮਰਿਆਦਾ ਦੇ ਅਨੁਸਾਰ ਇਹ ਕੰਮ ਕਰਦੇ ਨੇ, ਪਾਤਸ਼ਾਹ ਉਹਨਾਂ ਦੇ ਸਾਰੇ ਦੁੱਖ ਰੋਗ ਕੱਟ ਦਿੰਦੇ ਨੇ, ਉਹਨਾਂ ਦੇ ਸਾਰੇ ਪਾਪ ਨਸ਼ਟ ਹੋ ਜਾਂਦੇ ਹਨ, ਉਹ ਸਿੱਖ ਹੌਲੀ ਹੌਲੀ ਗੁਰਸਿੱਖ ਬਣ ਜਾਂਦੇ ਹਨ। ਇਹ ਮਰਿਆਦਾ ਮੇਰੇ ਚੌਥੇ ਪਾਤਸ਼ਾਹ ਜੀ ਦੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਜੋ ਵੀ ਸਿੱਖ ਇਹ ਰੂਲ, ਇਹ ਨਿਯਮਾਂ ਨੂੰ ਫੋਲੋ ਕਰੇਗਾ, ਅਪਣਾਵੇਗਾ, ਪਹਿਲਾਂ ਉੱਠਦਿਆਂ ਸਾਰ ਬਿਸਤਰ 'ਤੇ ਬੈਠ ਕੇ ਕੁਝ ਚਿਰ ਨਾਮ ਜਪਣਾ, ਉਸ ਤੋਂ ਬਾਅਦ ਇਸ਼ਨਾਨ ਕਰਨਾ, ਇਸ਼ਨਾਨ ਤੋਂ ਬਾਅਦ ਜੋ ਵੀ ਤੁਹਾਡਾ ਨਿਤਨੇਮ ਹੈ ਉਹ ਕਰਨਾ ਅਤੇ ਉਸ ਤੋਂ ਬਾਅਦ ਕੰਮਕਾਰ ਕਰਦਿਆਂ, ਤੁਰਦਿਆਂ ਫਿਰਦਿਆਂ ਨਾਮ ਜਪਣਾ। ਜੋ ਮਨੁੱਖ ਵੀ ਇਹ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹਨ, ਉਹ ਮਨੁੱਖ ਗੁਰੂ ਦੇ ਪਿਆਰੇ ਹੋ ਜਾਂਦੇ ਹਨ। ਉਹ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦੇ ਹਨ। ਅਤੇ ਉਸ ਤੋਂ ਬਾਅਦ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਕਤ ਆਇਆ ਤੇ ਫਿਰ ਪੰਜਵੇਂ ਪਾਤਸ਼ਾਹ ਜੀ ਨੇ ਇਹੀ ਮਰਿਆਦਾ ਹੋਰ ਪੱਕੀ ਕਰ ਦਿੱਤੀ। ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਜੋ ਵੀ ਸਿੱਖ ਤੁਰਦਿਆਂ ਫਿਰਦਿਆਂ ਵਾਹਿਗੁਰੂ ਜੀ ਦਾ ਨਾਮ ਜਪਦੇ ਹਨ, ਉਹਨਾਂ ਦਾ ਬੇੜਾ ਪਾਰ ਹੋਵੇਗਾ। ਤਾਂ ਅੱਗੋਂ ਕਹਿੰਦੇ ਸਿੱਖਾਂ ਨੇ ਸਵਾਲ ਕੀਤਾ ਕਿ ਪਾਤਸ਼ਾਹ, ਤੁਰਦਿਆਂ ਫਿਰਦਿਆਂ, ਕੰਮਕਾਰ ਕਰਦਿਆਂ ਕਈ ਵਾਰ ਸਾਡੇ ਸੋਚਾਂ ਦੇ ਘੋੜੇ ਸਾਨੂੰ ਕਿਤੇ ਦੂਰ ਦੀ ਸੈਰ 'ਤੇ ਲੈ ਜਾਂਦੇ ਹਨ, ਸਾਡਾ ਮਨ ਕਿਤੇ ਭਟਕਦਾ ਰਹਿੰਦਾ ਹੈ, ਭਾਵ ਕਿ ਸਾਡਾ ਮਨ ਟਿਕਦਾ ਨਹੀਂ ਹੈ। ਆਪਣੇ ਨਾਲ ਵੀ ਕਈ ਵਾਰ ਇੰਝ ਹੀ ਹੁੰਦਾ ਹੈ ਕਿ ਆਪਾਂ ਕਈ ਵਾਰੀ ਨਾਮ ਜਪ ਰਹੇ ਹੁੰਦੇ ਹਾਂ, ਕਈ ਵਾਰ ਸਿਮਰਨ ਕਰ ਰਹੇ ਹੁੰਦੇ ਹਾਂ ਜਾਂ ਕਿਸੇ ਬਾਣੀ ਦਾ ਪਾਠ ਕਰਦੇ ਹਾਂ, ਤਾਂ ਸਾਡਾ ਮਨ ਸਾਨੂੰ ਕਿਤੇ ਦੂਰ ਦੀਆਂ ਸੈਰਾਂ 'ਤੇ ਲੈ ਜਾਂਦਾ ਹੈ ਤੇ ਬਾਅਦ ਦੇ ਵਿੱਚ ਪਾਠ ਦੀ ਸਮਾਪਤੀ 'ਤੇ ਆਪਾਂ ਵਾਪਸ ਆਉਂਦੇ ਹਾਂ। ਇਹੀ ਸਵਾਲ ਸਿੱਖਾਂ ਨੇ ਮੇਰੇ ਪੰਜਵੇਂ ਪਾਤਸ਼ਾਹ ਨੂੰ ਕੀਤਾ ਕਿ ਪਾਤਸ਼ਾਹ, ਸਾਡਾ ਮਨ ਸਾਨੂੰ ਕਿਤੇ ਦੂਰ ਦੀਆਂ ਸੈਰਾਂ 'ਤੇ ਲੈ ਕੇ ਜਾਂਦਾ ਹੈ, ਫਿਰ ਅਸੀਂ ਤੁਰਦਿਆਂ ਫਿਰਦਿਆਂ ਨਾਮ ਜਪਣ ਦਾ ਸਾਨੂੰ ਕੀ ਫਾਇਦਾ? ਤਾਂ ਪਾਤਸ਼ਾਹ ਕਹਿੰਦੇ, ਜਦੋਂ ਵੀ ਤੇਰਾ ਮਨ ਤੈਨੂੰ ਕਿਤੇ ਦੂਰ ਲਿਜਾਣ ਦੀ ਕੋਸ਼ਿਸ਼ ਕਰੇ ਤਾਂ ਤੂੰ ਆਪਣੀ ਰਸਨਾ ਦੇ ਨਾਲ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ ਜਪ, ਕਿਉਂਕਿ ਜਦੋਂ ਉੱਚੀ ਉੱਚੀ ਵਾਹਿਗੁਰੂ ਜਪੇਂਗਾ ਤਾਂ ਮਨ ਕੰਟਰੋਲ ਦੇ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਇਸ ਤਰ੍ਹਾਂ ਯਤਨ ਦੇ ਨਾਲ ਹੌਲੀ ਹੌਲੀ ਮਨ ਟਿਕ ਜਾਵੇਗਾ, ਮਨ ਵਾਪਸ ਆਵੇਗਾ ਅਤੇ ਤੇਰੇ ਨਾਲ ਹੀ ਨਾਮ ਜਪਣਾ ਸ਼ੁਰੂ ਕਰ ਦੇਵੇਗਾ। ਇਸ ਤਰ੍ਹਾਂ ਰੋਜ਼ਾਨਾ ਅਭਿਆਸ ਕਰਨਾ ਹੈ। ਜਦੋਂ ਵੀ ਮਨ ਨਾ ਟਿਕੇ, ਉੱਚੀ ਉੱਚੀ ਬੋਲ ਕੇ ਪੰਜਾਹ ਤੋਂ ਸੌ ਵਾਰ ਵਾਹਿਗੁਰੂ ਵਾਹਿਗੁਰੂ ਕਹੋਗੇ ਤਾਂ ਪੱਕੀ ਗਰੰਟੀ ਹੈ ਕਿ ਮਨ ਆਪਣੇ ਆਪ ਟਿਕੇਗਾ, ਤੁਹਾਡੇ ਨਾਲ ਨਾਮ ਜਪੇਗਾ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵੀ ਇਹੀ ਬਚਨ ਸਨ ਕਿ ਕੰਨਾਂ ਦੇ ਨਾਲ ਬਾਣੀ ਸੁਣ, ਚਾਹੇ ਕੋਈ ਵੀ ਗੁਰਬਾਣੀ ਦਾ ਸ਼ਬਦ, ਕਥਾ, ਵਿਚਾਰ ਸੁਣ, ਕਿਉਂਕਿ ਕਥਾ ਵਿਚਾਰ, ਗੁਰੂ ਦੀਆਂ ਸਾਖੀਆਂ, ਜੀਵਨੀਆਂ ਇਹ ਸਾਡੇ ਮਨ ਦੀ ਖੁਰਾਕ ਹੈ। ਇਹ ਪਹਿਲਾਂ ਪਹਿਲ ਆਪਾਂ ਨੂੰ ਲੱਗਦਾ ਹੈ ਕਿ ਲੋਕ ਇੰਨਾ ਚਿਰ ਕਿਸ ਤਰ੍ਹਾਂ ਪੜ੍ਹ ਲੈਂਦੇ ਹਨ ਜਾਂ ਸੁਣ ਲੈਂਦੇ ਹਨ, ਪਰ ਜਦੋਂ ਆਪਾਂ ਚਾਰ ਕੁ ਦਿਨ ਕਿਤੇ ਟਿਕ ਕੇ ਪੜ੍ਹ ਲਿਆ, ਬੈਠ ਗਏ ਤੇ ਸਾਨੂੰ ਰਸ ਆਉਣ ਲੱਗ ਜਾਵੇਗਾ, ਫਿਰ ਇਹ ਚੰਗਾ ਲੱਗਣ ਲੱਗ ਜਾਵੇਗਾ।
ਇਸੇ ਤਰ੍ਹਾਂ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਦਿਨ ਦੇ ਵਿੱਚ ਕੁਝ ਮਿੰਟ ਕੁਝ ਨਾ ਕੁਝ ਗੁਰੂ ਦੀਆਂ ਸਾਖੀਆਂ, ਕਥਾ ਕਹਾਣੀਆਂ ਜ਼ਰੂਰ ਪੜ੍ਹਨੀਆਂ ਨੇ ਜਾਂ ਸੁਣਨੀਆਂ ਨੇ, ਤਾਂ ਦੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਦਿਨਾਂ ਦੇ ਵਿੱਚ ਬਦਲਾਵ ਹੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਗੁਰੂ ਦਾ ਗਿਆਨ ਮਹਾਂਪੁਰਖਾਂ ਨੂੰ ਵੀ ਮਹਾਂਗਿਆਨੀ ਬਣਾ ਦਿੰਦਾ ਹੈ। ਮੇਰੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਗਿਆਨ ਦੇ ਵਿੱਚ ਇੰਨੀ ਤਾਕਤ ਹੈ ਕਿ ਉਹ ਸਾਨੂੰ ਐਸੇ ਗਿਆਨ ਦੇ ਨਾਲ ਭਰ ਦਿੰਦੇ ਹਨ। ਇਹ ਸਾਡੀ ਆਤਮਾ ਨੂੰ ਤ੍ਰਿਪਤ ਕਰ ਦਿੰਦੀ ਹੈ। ਇਸੇ ਕਰਕੇ ਰੋਜ਼ਾਨਾ ਜ਼ਰੂਰ ਕਰਨਾ, ਕੁਝ ਨਾ ਕੁਝ ਪੜ੍ਹੋ ਜਾਂ ਸੁਣੋ। ਤੇ ਚੌਥੇ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਚੌਥਾ ਕੰਮ ਰੋਜ਼ਾਨਾ ਗੁਰੂ ਗੁਰੂ ਘਰ ਜਾ ਕੇ ਆਪਣੇ ਪਾਤਸ਼ਾਹ ਦੇ ਦਰਸ਼ਨ ਕਰਨੇ ਹਨ, ਭਾਵ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ ਹਨ, ਤਾਂ ਉਸ ਮਨੁੱਖ ਦਾ ਲੋਕ ਅਤੇ ਪਰਲੋਕ ਸੁਹੇਲਾ ਹੋ ਜਾਵੇਗਾ, ਉਸ ਨੂੰ ਗੁਰੂ ਦੀ ਦਰਗਾਹ ਦੇ ਵਿੱਚ ਜਗ੍ਹਾ ਮਿਲੇਗੀ। ਇਹ ਮਰਿਆਦਾ ਮੇਰੇ ਪੰਜਵੇਂ ਪਾਤਸ਼ਾਹ ਨੇ ਸਾਡੇ ਵਾਸਤੇ ਪੱਕੀ ਕੀਤੀ ਹੈ। ਇਸ ਕਰਕੇ ਜੋ ਜੋ ਵੀ ਮਨੁੱਖ ਮੇਰੇ ਚੌਥੇ ਪਾਤਸ਼ਾਹ ਤੇ ਪੰਜਵੇਂ ਪਾਤਸ਼ਾਹ ਜੀ ਦੇ ਬਚਨ ਮੰਨਣਗੇ, ਇਹ ਚਾਰ ਸਿੱਖਿਆਵਾਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਗੇ, ਉਹਨਾਂ ਦੇ ਕਿਸੇ ਵੀ ਕੰਮ ਦੇ ਵਿੱਚ ਕੋਈ ਵੀ ਵਿਘਨ ਨਹੀਂ ਪੈ ਸਕਦਾ। ਸਾਰੇ ਕਾਰਜ ਮੇਰੇ ਪਾਤਸ਼ਾਹ ਜੀ ਆਪ ਰਾਸ ਕਰਨਗੇ। ਇੱਕ ਵਾਰ ਫਿਰ ਤੋਂ ਸ਼ਾਰਟਕਟ ਦੇ ਵਿੱਚ ਦੱਸ ਦਿੰਦੇ ਹਾਂ, ਕਿਉਂਕਿ ਕਈ ਮੇਰੇ ਵੀਰ ਭੈਣ ਵਿੱਚੋਂ ਵੀਡੀਓ ਸੁਣਦੇ ਹੀ ਨਹੀਂ ਹਨ, ਕਹਿੰਦੇ ਹਨ ਕਿ ਲਾਸਟ 'ਤੇ ਹੀ ਮੇਨ ਗੱਲ ਕਹੀ ਹੋਵੇਗੀ, ਇਸੇ ਕਰਕੇ ਲਾਸਟ 'ਤੇ ਕਈ ਵਾਰ ਸੁਣਦੇ ਹਨ। ਤਾਂ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦੀ ਹਾਂ ਕਿ ਮੇਰੇ ਚੌਥੇ ਪਾਤਸ਼ਾਹ ਜੀ ਨੇ ਬਾਣੀ ਪੜ੍ਹਨ ਵਾਲਿਆਂ ਵਾਸਤੇ ਚਾਰ ਕੰਮ ਕੀ ਲਾਗੂ ਕੀਤੇ ਨੇ ਕਿ ਉੱਠਦਿਆਂ ਸਾਰ ਆਪਣੇ ਬਿਸਤਰ ਦੇ ਉੱਤੇ ਬੈਠ ਕੇ ਨਾਮ ਜਪਣਾ ਹੈ, ਉਸ ਤੋਂ ਬਾਅਦ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਨ ਤੋਂ ਬਾਅਦ ਜੋ ਵੀ ਤੁਹਾਡਾ ਨਿਤਨੇਮ ਹੈ ਉਹ ਨਿਤਨੇਮ ਕਰਨਾ ਹੈ, ਨਾਮ ਜਪਣਾ ਹੈ। ਉਸ ਤੋਂ ਬਾਅਦ ਉਪਰੰਤ ਤੁਰਦਿਆਂ ਫਿਰਦਿਆਂ ਨਾਮ ਜਪਣਾ ਹੈ, ਕੰਮਕਾਰ ਕਰਦਿਆਂ ਹੋਇਆਂ। ਉਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਨੇ ਜੋ ਆਪਣੇ ਚਾਰ ਕੰਮ ਹੋਰ ਪੱਕੇ ਕੀਤੇ ਨੇ, ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਤੁਰਦਿਆਂ ਫਿਰਦਿਆਂ ਮਨ ਦੇ ਨਾਲ ਨਾਮ ਜਪੋ। ਜੇ ਤੁਹਾਡਾ ਮਨ ਨਹੀਂ ਟਿਕਦਾ ਫਿਰ ਆਪਣੀ ਰਸਨਾ ਦੇ ਨਾਲ ਉੱਚੀ ਉੱਚੀ ਬੋਲ ਕੇ ਨਾਮ ਜਪੋ। ਉਸ ਤੋਂ ਬਾਅਦ ਕੰਨਾਂ ਰਾਹੀਂ ਬਾਣੀ ਨੂੰ ਸੁਣੋ, ਆਪਣੇ ਮਨ ਨੂੰ ਖੁਰਾਕ ਦਿਓ, ਭਾਵ ਕਿ ਗੁਰੂ ਦੀ ਕੋਈ ਵੀ ਸਾਖੀ, ਜੀਵਨੀ, ਕਥਾ, ਕਹਾਣੀ ਜ਼ਰੂਰ ਸੁਣੋ। ਅਤੇ ਚੌਥਾ, ਰੋਜ਼ਾਨਾ ਗੁਰੂ ਘਰ ਜਾ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ। ਤੇ ਆਓ ਅੱਜ ਤੋਂ ਪੱਕਾ ਨਿਯਮ ਬਣਾਈਏ ਆਪਣੀ ਜ਼ਿੰਦਗੀ ਦਾ ਕਿ ਪਾਤਸ਼ਾਹ ਜੀ ਦੇ ਦੱਸੇ ਹੋਏ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀਣਾ ਸ਼ੁਰੂ ਕਰਨਾ ਹੈ। ਇਹ ਚਾਰ ਕੰਮ ਜੋ ਵੀ ਮੇਰੇ ਪਾਤਸ਼ਾਹ ਜੀ ਨੇ ਦੱਸੇ ਨੇ ਕਿ ਆਪਾਂ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨੇ ਹਨ, ਕਿਉਂਕਿ ਜਦੋਂ ਆਪਾਂ ਆਪਣੇ ਗੁਰੂ ਦੇ ਦੱਸੇ ਹੋਏ ਮਾਰਗ 'ਤੇ ਚੱਲਦੇ ਹਾਂ ਤਾਂ ਗੁਰੂ ਸਾਡੇ ਨਾਲ ਹੀ ਹੁੰਦੇ ਹਨ। ਫਿਰ ਸਾਨੂੰ ਕਿਸੇ ਵੀ ਕੰਮ ਦੇ ਵਿੱਚ ਧੋਖਾ ਨਹੀਂ ਮਿਲਦਾ, ਅਸੀਂ ਆਪਣੇ ਮਾਰਗ ਤੋਂ ਭਟਕਦੇ ਨਹੀਂ ਹਾਂ।
ਇਸ ਕਰਕੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਦੀ ਵੀਡੀਓ ਦੇ ਵਿੱਚ ਚਾਰ ਕੰਮ ਕਰਨ ਨੂੰ ਕਹੇ ਗਏ ਹਨ, ਇਹ ਜ਼ਰੂਰ ਕਰੋ ਅਤੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਮੁਸ਼ਕਲਾਂ ਤੋਂ ਖਹਿੜਾ ਛੁਡਾਓ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਅਤੇ ਸਾਡੇ ਚੈਨਲ ਤੇ ਜੇਕਰ ਤੁਸੀਂ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।